ਬੀਏਡੀ ਨੂੰ ਰੋਕਣ ਦੇ ਲਈ ਸਖਤ ਕਾਨੂੰਨ ਬਣਾਉਣ ਦੀ ਪੂਰੀ ਤਿਆਰੀ ਕਰ ਲਈ ਗਈ ਹੈ ਜਲਦ ਹੀ ਇਹ ਕਾਨੂੰਨ ਬਣ ਕੇ ਸਾਹਮਣੇ ਆਵੇਗਾ ਪੰਜਾਬ ਸਰਕਾਰ ਧਾਰਮਿਕ ਗ੍ਰੰਥਾਂ ਦੀ ਬੀਏਡੀ ਨੂੰ ਰੋਕਣ ਲਈ ਇੱਕ ਸਖਤ ਕਾਨੂੰਨ ਬਣਾਉਣ ਚਾ ਰਹੀ ਹੈ ਜਿਸ ਦੇ ਲਈ ਵਿਧਾਨ ਸਭਾ ਦੇ ਵਿੱਚ ਬਣਾਈ ਗਈ 15 ਮੈਂਬਰੀ ਕਮੇਟੀ ਦੀ ਪਹਿਲੀ ਮੀਟਿੰਗ ਖੜਾ ਤਿਆਰ ਕਰਨ ਦੇ ਲਈ ਹੋਈ ਕਮੇਟੀ ਦੇ ਚੇਅਰਮੈਨ ਡਾਕਟਰ ਇੰਦਰਵੀਰ ਸਿੰਘ ਨੇ ਕਿਹਾ ਕਿ ਰਿਪੋਰਟ 6 ਮਹੀਨਿਆਂ ਦੇ ਅੰਦਰ ਸਪੀਕਰ ਨੂੰ ਸੌਂਪ ਦਿੱਤੀ ਜਾਵੇਗੀ। ਉਨ੍ਹਾਂ ਕਿਹਾ ਕਿ ਕਾਨੂੰਨ ਬਣਾਉਣ ਦੇ ਲਈ ਆਮ ਲੋਕਾਂ ਤੋਂ ਈਮੇਲ, ਵਟਸਐਪ ਅਤੇ ਪੋਸਟ ਰਾਹੀਂ ਸੁਝਾਅ ਲਈ ਜਾਣ ਕਿ ਜਿਸ ਦੀ ਰਣਨੀਤੀ ਅਗਲੀ ਮੀਟਿੰਗ 'ਚ ਟੈਕ ਕੀਤੀ ਜਾਵੇਗੀ। ਅੱਜ ਇਹ ਪਹਿਲੀ ਮੀਟਿੰਗ ਹੋਈ ਹੈ ਜਿਸ ਦੇ ਵਿੱਚ 13 ਮੈਂਬਰ ਸ਼ਾਮਿਲ ਹੋਏ ਤੇ ਅਗਲੀ ਮੀਟਿੰਗ ਮੰਗਲਵਾਰ ਦੁਪਹਿਰ ਦਾ ਵੀ ਵਧੀ ਰੱਖੀ ਗਈ ਹੈ ਹਰ ਹਫਤੇ ਇੱਕ ਮੀਟਿੰਗ ਬੁਲਾਉਣ ਦੀ ਤਿਆਰੀ ਕੀਤੀ ਗਈ ਹੈ ਤੇ ਜੇਕਰ ਲੋੜ ਪਈ ਤਾਂ ਇੱਕ ਸਬ ਕਮੇਟੀ ਵੀ ਇਸ ਲਈ ਬਣਾਈ ਜਾਵੇਗੀ ਤਾਂ ਪੂਰਨ ਤੌਰ ਤੇ ਸਰਕਾਰ ਇਸ ਵਿਸ਼ੇ ਨੂੰ ਲੈ ਕੇ ਗੰਭੀਰ ਹੈ ਤੇ ਲਗਾਤਾਰ ਇਸ ਉੱਤੇ ਕੰਮ ਕਰ ਰਹੀ ਹੈ ਤੇ ਜਲਦ ਹੀ ਪੀਐਡਬੀ ਬਿੱਲ ਲੈ ਕੇ ਆਉਂਦਾ ਜਾਏਗਾ ਪੰਜਾਬ ਪਵਿੱਤਰ ਧਾਰਮਿਕ ਗਰੰਥਾਂ ਦੇ ਵਿਰੋਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਸੋ ਡਿਸਕਸ਼ਨ ਦੇ ਬਾਅਦ ਇਹ ਫੈਸਲਾ ਹੋਇਆ ਸੀਗਾ ਕਿ ਇਹਦੇ ਚ ਇੱਕ ਸਿਲੈਕਟ ਕਮੇਟੀ ਬਣਾਈ ਜਾਵੇ ਔਰ ਉਹ ਸਿਲੈਕਟ ਕਮੇਟੀ ਜਿਹੜੀ ਹੈ ਉਹ ਆਪਣਾ ਵਿਚਾਰ ਪਤੰਤਰਾ ਕਰਕੇ ਤੇ 6 ਮਹੀਨੇ ਦੇ ਅੰਦਰ ਅੰਦਰ ਇੱਕ ਰਿਪੋਰਟ ਪੇਸ਼ ਕਰੇ ਸੋ ਉਹਦੇ ਤਹਿਤ ਸੁਲੇਮਾਨ ਜੋ ਸਪੀਕਰ ਸਾਹਿਬ ਨੇ ਇੱਕ 15 ਮੈਂਬਰੀ ਕਮੇਟੀ ਬਣਾਈ ਹੈ ਜਿਸ ਦੀ ਅੱਜ ਪਹਿਲੀ ਮੀਟਿੰਗ ਹੋਈ ਹੈ ਔਰ ਇਹਦੇ ਵਿੱਚ ਅਸੀਂ ਅੱਜ ਜਿਹੜਾ ਕਾਰਜ ਖੇਤਰ ਹੈ ਕਮੇਟੀ ਦਾ ਉਸ ਤੇ ਵਿਚਾਰ ਕੀਤਾ ਹੈ ਵੇਲ ਸੰਬੰਧੀ ਜਿਹੜਾ ਜਨਰਲ ਦੀ ਰਾਏ ਲੈਣੀ ਹੈ ਅਸੀਂ ਉਹਦੇ ਬਾਰੇ ਵਿਚਾਰ ਟੋੰਡਰਾ ਕੀਤਾ ਹੁਣ ਆਪ ਸਭ ਜਾਣਦੇ ਹੋ ਗੱਲ ਨੂੰ ਕਿ ਜਿਹੜੀ ਸਿਲੈਕਟ ਕਮੇਟੀਆਂ ਹੁੰਦੀਆਂ ਇਹ ਬੜੀਆਂ ਤੇ ਇਹ ਆਪਣੇ ਜਿਹੜੇ ਕਾਰਵਾਈ ਡੇ ਟੂਡੇ ਕਾਰਵਾਈ ਹੈ ਇਹ ਸ਼ੇਅਰ ਨਹੀਂ ਕਰ ਸਕਦੀਆਂ ਤੇ ਕਨਫਿਡੈਂਸ਼ੀਅਲ ਹੁੰਦੀ ਹੈ ਸੋ ਸਾਡਾ ਕੋਈ ਵੀ ਮੈਂਬਰ ਜਾਂ ਚੇਅਰਮੈਨ ਇਹਦੇ ਬਾਰੇ ਤੁਹਾਨੂੰ ਡੇ ਟੂਡੇ ਜਿਹੜੇ ਅਸੀਂ ਕੰਮ ਕਰਾਂਗੇ ਜਾਂ ਗੱਲਬਾਤ ਕਰਾਂਗੇ ਵਿਚਾਰ ਟੰਡਰਾ ਕਰਾਂਗੇ उसके बारे नहीं दस सका दूजी गल यह है कि बड़ा संवेदनशील जो है मुद्दा है सो इस करके प्रेस को तो भी चाहिए कि सू थोड़ा जाम नाम करता जाए काफी कठिन काम है सो बेसिकली सा मीटिंग अजि असब ने एक दूजे गलबात की अपनी राय दिखती है अभी मीटिंग लगातार करते रहेंगे और कोशिश होगी अभी छः महीने तो पहले पहले, पहले रिपोर्ट जारी ਅਸੀਂ ਉਸ ਤੇ ਵੀ ਵਿਚਾਰ ਕਰਾਂਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਨਾ ਪਰ ਇਹ ਹੈ ਕਿ ਜਿਹੜੀ ਪਬਲਿਕ ਹੈ ਉਹ ਆਪਣਾ ਵਿਚਾਰ ਦੇ ਸਕਦੀ ਹੈ ਕਿਸੇ ਤਰੀਕੇ ਨਾਲ ਈਮੇਲ ਰਾਹੀਂ ਵੀ ਦੇ ਸਕਦੀ ਹੈ ਸਾਨੂੰ ਵੋਟ ਸਰੇ ਵੀ ਦੇ ਸਕਦੀ ਹੈ ਉਹ ਅਸੀਂ ਵਰਕ ਆਊਟ ਕਰ ਲਾਂਗੇ ਇਸ ਮੀਟਿੰਗ ਵਿੱਚ ਕੋਈ ਨੰਬਰ ਤੋਂ ਕਿ ਸਰ ਪਬਲਿਕ ਨੂੰ ਜਿਹੜਾ ਜਾਣਦਾ ਹੈ ਕਿ ਇਹ ਚਾਰ ਜੀ ਅਸੀਂ ਨੈਕਸਟ ਮੀਟਿੰਗ ਤੁਹਾਨੂੰ ਇਹ ਦੱਸ ਸਕਾਂਗੇ ਕਿ ਅਸੀਂ ਕਿਹ ਨੰਬਰ ਦੇ ਰਹੇ ਹਾਂ ਕਿਸ ਤਰ੍ਹਾਂ ਈਮੇਲ ਦੇ ਰਹੇ ਹਾਂ ਜਿਹੜਾ ਫਾਰਮੈਟ ਕਰਿਆ ਗਿਆ ਸੀ ਕਿ ਕੁਝ ਦਿਨ ਦੀ ਅਗਲੀ ਮੀਟਿੰਗ ਕਰਦੇ ਆਣੇ ਹਾਂ ਅਸੀਂ ਇਸ ਤਰ੍ਹਾਂ ਕੋਈ ਹੈ ਨਹੀਂ ਹੈ ਪਰ ਹੌਸਤਾ ਕਿ ਅਸੀਂ ਕੋਈ ਦਿਨ ਮਿਤ ਲਈਏ ਤੇ ਟਾਈਮ ਉਹਦਾ ਮਿਤ ਲਈਏ ਤੇ ਉਦੋਂ ਹੀ ਉਸ ਟਾਈਮ ਤੇ ਤੇ ਉਦੋਂ ਅਸੀਂ ਮੀਟਿੰਗ ਕਰਿਆ ਕਰੀਏ ਔਰ ਸਾਡੀ ਇਹ ਵੀ ਰਿਕੁਐਸਟ ਸਭ ਨੂੰ ਸੀ ਕਿ ਸਾਰੇ ਅਸੀਂ ਮੈਂਬਰ ਆਇਆ ਕਰਾਂਗੇ ਅਸੀਂ ਬਹੁਤ ਇਹਨੂੰ ਸੰਵੇਦਨਸ਼ੀਲ ਮਸਟਰ ਨੂੰ ਉਸ ਤਰ੍ਹਾਂ ਸੀਰੀਅਸਲੀ ਲੈ ਰਹੇ ਹਾਂ ਜੀ ਅਸੀਂ ਜੀ ਮੈਂ ਸਸਤਾ ਉਹਦੇ ਵੀ ਸੁਝਾਅ ਲੈ ਜਾਂਗੇ ਕਿ ਇਹਨੂੰ ਲੈ ਕੇ ਜਾ ਉਹਨਾਂ ਦੇ ਖੇਤਾਂ ਦੀ ਜੀ ਅਸੀਂ ਸਾਰੇ ਸੰਸਥਾਵਾਂ ਦੇ ਰਹਿ ਲਾਂਗੇ ਅਸੀਂ ਬਿਲਕੁਲ ਲਾਂਗੇ ਅਸੀਂ ਜਿਹੜੇ ਆ ਡਾ ਡਾ ਰਮਨੂ ਸਾਹਿਬ ਸਮਿਤੀ ਨੇ ਬੁੱਧੀਜੀਵੀ ਨੇ ਉਹਨਾਂ ਦੀ رائے ਲੈ ਲਾਂਗੇ ਆਮ ਜਨਤਾ ਦੀ رائے ਲਾਂਗੇ ਕਿਉਂਕਿ ਕਮਿਟ ਕੀਤਾ ਸੀ ਵਿਧਾਨ ਸਭਾ ਦੇ ਕਿ ਜਨਤਾ ਦੀ رائے ਲਈ ਜਾਏਗੀ ਨੀਜਾ ਸਾਹਿਬ ਭਾਵੇਂ ਕਿ ਇਸ ਮਾਮਲੇ ਤੋਂ ਕਿ ਮਾਰੇ ਪਾਰਟੀ ਜਿਦਾਏ ਵਿਧਾਨ ਸਭਾ ਦੀ ਲੱਖੋ ਨੂੰ ਹੀ ਨਜ਼ਰ ਆ ਇਸੇ ਪਰ ਇਹ ਇਸ ਦੇ ਵਿੱਚ ਤੋਂ ਮੰਨਦਾ ਹੈ ਕਿ ਉਚਯੋਗ ਪ੍ਰਸਤਾਵ ਦੇ ਤੱਕ ਦਿੱਤੇਗੇ ਕਿ ਜੋ ਬਿਲ ਦੇ ਵਿੱਚ ਪਹਿਲਾਂ ਚੀਜ਼ ਦੱਸੀ ਗਈ ਹੈ ਜੇ ਕੁਝ ਅੱਗੇ ਪ੍ਰਸਤਾਵ ਦਿੱਤੇਗੇ ਹਾਂਜੀ ਅਸੀਂ ਬਿਲ ਜੋ ਵੀ ਨੇ ਬਿਲ ਸਭ ਕੋਲ ਕੋਲ ਪਹੁੰਚ ਚੁੱਕਾ ਹੈ ਜੇ ਪਹਿਲਾਂ ਵੀ ਬਿੱਲ ਦੇਖਿਆ ਸੀਗਾ ਦੁਬਾਰਾ ਵੀ ਦੇਖਾਂਗੇ ਸਾਡੇ ਜੀ ਸਾਹਿਬ ਵੀ ਤੁਸੀਂ ਦੇਖਿਆ ਬੈਠੇ ਸੀ ਸੋ ਮਾਹਿਰ ਨੇ ਉਹ ਉਹਨਾਂ ਨਾਲ ਰਾਇ ਕਰਾਂਗੇ ਔਰ ਲਗਾਤਾਰ ਤਜੇ ਮੀਟਿੰਗਾਂ ਲਗਾਤਾਰ ਤਜ ਕਰਾਂਗੇ ਜਿਵੇਂ ਸਾਡੀ ਬਾਕੀ ਮੀਟਿੰਗਾਂ ਹੁੰਦੀਆਂ ਸੀ ਇਹਨਾਂ ਨੂੰ ਥੋੜਾ ਇਸ ਮੀਟਿੰਗ ਨੂੰ ਉਸ ਤੋਂ ਅਲੱਗ ਰੱਖ ਕੇ ਇਹਨੂੰ ਬਹੁਤ ਗੰਭੀਰ ਤਰੀਕੇ ਨਾਲ ਬੜੇ ਸੋਚ ਸਮਝ ਕੇ ਔਰ ਜਲਦੀ ਜਲਦੀ ਮੀਟਿੰਗਾਂ ਰੱਖ ਕੇ ਤੇ ਇਹਨੂੰ ਜੇ ਸਾਂਝ ਦੇ ਜੀ ਸਾਹਿਬ ਦੀ ਆਇਤੀ ਬੈਠੇ नहीं, नहीं, नहीं।, नहीं कमेटी तो अपनी रिपोर्ट देगी आ, स्पीकर साहब फिर वो निकल दोबारा हाउस जरा एक्ट होते आएगा फिर एक्ट कहाँ जाएगा तो जो कानूनी जो प्रक्रिया ਸੋ ਅਸੀਂ ਦੇਖ ਲਾਂ ਕਿ ਆਤੀ ਜੋ ਪਿਛਲੀ ਵਾਰੀ ਕਾਟ ਰ ਹੈ ਕਿ ਸੋ ਪੂਰੀ ਕਰ ਲੱਗ ਜਾਏ। ਕਿ 15 ਮੈਂਬਰ ਬਣਾਏ ਗਿਆ ਕਿੰਨੇ ਮੈਂਬਰ ਜਿਹੜੇ ਅੱਜ ਹਾਜ਼ਰ ਹੋਏ ਨੇ ਨਹੀਂ ਹਾਜ਼ਰ ਹੋਏ ਉਹਨਾਂ ਦਾ ਵੀ। ਭਾਇ 30 ਮੈਂ ਖੈਲ 12 13 ਮੈਂਬਰ ਸੀਗੇ ਮੈਂ ਗਿਣਤੀ ਦੇਖੀ ਨਹੀਂ ਹੈ। ਤੇ ਦੋ ਮੈਂਬਰ ਸਾਡੇ ਇਹਨਾਂ ਨੇ ਮੈਨੂੰ ਫੋਨ ਆ ਕੇ ਸੀ ਜਿੰਪਾ ਜੀ ਬੀਜ਼ੀ ਸੀਗੇ ਔਰ ਆ ਰਹੇ ਨੇ ਉਹਨੇ ਪਹੁੰਚ ਜਾਣਗੇ। ਸੋ ਅਸੀਂ ਬੈਠ ਕੇ ਉਹਨਾਂ ਸਾਰਾ ਵਿਚਾਰ ਦੱਸ ਦਾਂਗੇ ਜੋ ਸੁਚਾਰਟਨ ਕਰ ਦਿੱਤਾ ਹੈ। ਡਾਕਟਰ ਅਮਨਦੀਪ ਉਹ ਵੀ ਉਹਨਾਂ ਨੂੰ ਲਿਜੀਏ ਮੈਸੇਜ ਕਿ ਜਿਵੇਂ ਸੀ ਬਾਹਰ ਉਹਨੂੰ ਫੋਨ ਆ ਗਿਆ ਸੀ ਕਿ ਮੈਂ 12 ਵਜੇ ਤੱਕ ਪਹੁੰਚਾਂਗੀ। ਤੋ ਉਹਨਾਂ ਨੂੰ ਮਿਲ ਲਾਂਗੇ ਜੇ ਬਾਅਦ ਅਸੀਂ ਉਹਨਾਂ ਨੇ ਵੀ ਸਾਰਾ ਦੱਸ ਤਾਂ ਕਿ ਡਿਸਕਸ ਕੀਤਾ ਸੀ ਸੀਰੀਅਸਲੀ ਲਾਂਗੇ ਇਸ ਕਰ ਤਨਮੇਜ ਕੀ ਹਿੰਦੂਆ ਨੇ ਠੀਕ ਹੈ ਜੀ ਥੈਂਕ ਯੂ ਵਾਹਿਗੁਰਦੀ ਕਾ ਖਾਲਸਾ ਵਾਹਿਗੁਰਦੀ ਕੀ ਫਤਿਹ